ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਚੱਕ ਪਾਸ ਗਾਂ ਤੁਹਾਨੂੰ ਦਿਖਾਉਣੀ ਆ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਬੱਚੇ ਤੋਂ ਬਿਨਾਂ, ਤੇ ਗੱਲਬਾਤ ਹੁਣ ਕਰਦੇ ਆ।
ਇੱਥੇ ਆ ਜਾਓ, ਕੋਈ ਗੱਲ ਨਹੀਂ।
ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਜ਼ਰੂਰ ਚੁਆਈ ਕਰਾ ਲਿਆ ਕਰੋ ਜੀ, ਪਰ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ।
ਉਧਰੋਂ ਸ਼ੁਰੂ ਕਰ ਲਈ ਮੱਝਾਂ ਦਾ ਹੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾ
ਹਾਂਜੀ, ਰੱਬ ਬਾਬੇ ਸ਼ਹੀਦਾਂ ਦੀ ਕਿਰਪਾ, ਮਹਾਰਾਜ ਬੜਾ ਸਾਥ ਦੇਣ ਡਿਆ ਜੀ।
ਚਲੋ ਦਿਖ ਨਹੀਂ ਦਿਆ ਸਾਥ ਤੇ ਬਾਬਾ ਪੂਰਾ ਹੀ ਦੇਣ ਦਿਆ।
ਬਾਬਾ ਮਹਾਰਾਜ ਬਾਬਾ ਸ਼ਹੀਦਾਂ ਦਾ ਇੰਨਾ ਸਾਥ ਦੇਣ ਡਿਆ ਜੀ, ਮੈਂ ਨਾ ਕੋਈ ਗੱਲ ਹੀ ਨਹੀਂ ਕਹਿਣ ਵਾਲੀ।
ਠੀਕ ਹੈ ਜੀ।
ਬਹੁਤ ਕਿਰਪਾ ਹੁੰਦੀ ਉਹਦੀ।
ਤੇ ਚਲੋ ਨਾਮ ਦੱਸ ਦਿਓ ਫਿਰ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ।
ਹਾਂਜੀ,
ਬਾਕੀ ਇਹ ਆ ਵੀ ਕੰਮ ਸਹੀ ਰੱਖੋਗੇ ਤੇ ਸਾਫ ਆ ਆਪੇ ਦੇਣਾ, ਤੇ ਜਿੱਦਣ ਤੁਸੀਂ ਅੱਗੇ ਪਿੱਛੇ ਕੀਤਾ ਤੇ ਅੱਗੇ ਉਹਨਾਂ ਨੇ ਵੀ ਅੱਗੇ ਪਿੱਛੇ ਕਰ ਦੇਣਾ ਫਿਰ।
ਮੈਂ ਨਾ ਬਾਬੇ ਸ਼ਹੀਦਾਂ ਦੇ ਜਾਈਦਾ, ਚਲੋ ਮੈਂ ਨਹੀਂ ਕਰਦੇ ਪਰ ਹਾਂਜੀ, ਪਰ ਨਹੀਂ, ਮਹਾਰਾਜ ਇੰਨਾ ਸਾਥ ਦੇਣ ਦੇ ਹਿਸਾਬ ਨਾਲ ਨਾ ਬਹੁਤ ਜ਼ਿਆਦਾ ਵਾਰ ਰੱਬ ਦੀ ਕਿਰਪਾ ਹੁੰਦੀ ਏ।
ਅੱਛਾ,
ਬੜਾ ਮਹਾਰਾਜ ਬਾਬੇ ਸ਼ਹੀਦਾਂ ਦੀ ਕਿਰਪਾ ਹੁੰਦੀ ਏ ਉੱਤੇ।
ਠੀਕ ਹੈ।
ਹਾਂ, ਤੋਕੜ ਗੱਭਣ ਲੈਂਦੀ ਏ।
ਤੇ ਆ ਅੱਜ ਫੇਰ ਤੋਕੜ ਗੱਭਣ ਲੈਣ ਤੀ ਇੱਕ, ਕੱਦ ਕਾਠ ਚੰਗਾ ਵਾ ਇਹਦਾ ਉਤਰਾ ਕਿ।
ਹਾਂਜੀ, ਇਹ ਭਾਜੀ ਜਿਹਦੇ ਕੋਲ ਲਈ ਨਾ ਵੀਰ ਕੋ, ਤੀਹ ਤੋਂ ਪਲੱਸ ਦੁੱਧ ਨੇ ਚਵਾਇਆ ਜੀ।
ਹਾਂਜੀ। ਅੱਛਾ, ਠੀਕ ਹੈ, ਠੀਕ ਹੈ।
ਤੀਹ ਤੋਂ ਪਲੱਸ ਹੀ ਡਰਦੀ ਥੋੜੀ ਆ, ਰਹੀ ਖੁੱਲੀ ਦੇ ਫਾਰਮ 'ਚ। ਰੱਸਾ ਰੁੱਸਾ ਮੈਂ ਹੀ ਝੱਬੂ ਖੜਿਆ ਪਾ ਕੇ ਲਿਆ ਗਿਆ।
ਆ ਥਾਣੇ ਦੇ ਦੇਖ ਸਕਦੇ ਆ, ਹਵਾਨੇ ਤੇ ਨਾੜਾ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਦੁੱਧ ਕਿੰਨਾ ਹੋਣਾ ਇਹਦੇ ਕੋਲ?
ਦੁੱਧ ਵੀਰ ਜੀ ਕੋ ਹੋਊਗਾ, ਇਹਦੇ ਕੋਲ ਤਾਂ ਹੈਗਾ ਸੀ ਚੌਦਾਂ ਕਿਲੋ ਦੁੱਧ, ਪਰਸੋਂ ਦੀ ਮੇਰੇ ਕੋਲ ਆਈ ਆ।
ਅੱਛਾ ਅੱਛਾ
ਚੌਦਾਂ ਕਿਲੋ ਦੁੱਧ ਹੁਣ ਆਪਾਂ ਦੁੱਧ ਹੋਊਗਾ ਦਸ ਕਿਲੋ। ਮੇਰੇ ਕੋਲ ਨਾ ਜੀ ਨਹੀਂ ਲਾਇਆ, ਡਿੰਗੀ ਗਈ ਆਣ ਕੇ।
ਅੱਛਾ। ਆ ਤੂੜੀ ਪਾਈ ਨੀਰੀ ਗਾੜੀ ਜਿਸ ਤਰ੍ਹਾਂ।
ਹਾਂ, ਇੱਕ ਰੱਸਾ ਰੁੱਸਾ ਵੀ ਮੈਂ ਪਾਇਆ, ਉੱਥੇ ਖੁੱਲੀ ਰਹੀ ਆ।
ਅੱਛਾ, ਹੁਣ ਦਸ ਕਿਲੋ ਹੈਗਾ ਪ ਤੇ ਗੱਭਣ ਕਿੰਨੇ ਚਿਰ ਦੀ?
ਹਾਂਜੀ, ਹੁਣ ਦਸ ਕਿਲੋ ਦੁੱਧ ਕੰਡੇ ਵਾਲਾ ਹੈਗਾ ਜੇ ਕੋ। ਤੇ ਪੌਣੇ ਦੋ ਮਹੀਨੇ ਆਪਾਂ ਚੈੱਕ ਕਰਾਤੀ ਉਹ ਲਓ, ਆਪਾਂ ਚੈੱਕ ਕਰਾ ਕੇ ਟੀਕਾ ਠੰਡਾ ਲਵਾਤਾ ਹੈ।
ਅੱਛਾ,
ਪੌਣੇ ਦੋ ਮਹੀਨੇ ਜਿਹੜਾ ਮਰਜ਼ੀ ਚੈੱਕ ਆਪਣੇ ਘਰ ਕਰਾਵੇ, ਆਪਣੇ ਘਰ ਹੀ ਖੜ ਕੇ ਕਰਾਵੇ ਤੇ ਭਾਵੇਂ ਸਾਡੇ ਘਰੋਂ ਕਰਾ ਲੈਣ।
ਕਿੰਨੇ ਦਿਨਾਂ ਤੱਕ ਕੋਈ ਚੈੱਕ ਕਰਾ ਲੇ?
ਮੇਰੀ ਭਾਜੀ ਸੱਤ ਅੱਠ ਦਾ ਗਾਰੰਟੀ ਫੁੱਲ, ਦਸ ਦਸ ਦਾ ਗਾਰੰਟੀ ਇਹਦੀ।
ਮਤਲਬ ਅੱਜ ਇੱਕ, ਹਾਂ ਮਤਲਬ ਦਸ ਦਸ ਤਰੀਕ ਤੱਕ ਤੁਹਾਡੀ ਜ਼ਿੰਮੇਵਾਰੀ ਰਹੂਗੀ।
ਅੱਜ ਤਰੀਕ ਮੰਨ ਲਓ ਪਹਿਲੀ ਹੋ ਗਈ ਨਾ, ਦਸ ਤਰੀਕ ਆਪਣੀ ਫੁੱਲ ਗਾਰੰਟੀ ਆ। ਹਾਂ, ਚੈੱਕ ਆਪਾਂ ਕਰਾ ਕੇ ਟੀਕਾ ਠੰਡਾ ਲਵਾਤਾ ਜੀ।
ਠੀਕ ਹੈ ਜੀ,
ਹਾਂ, ਦੋ ਮਹੀਨੇ ਤੋਂ ਮਤਲਬ ਪੰਜ ਚਾਰ ਦਿਨ ਹੀ ਘੱਟ ਹੈ ਬਸ।
ਠੀਕ ਹੈ ਜੀ।
ਹਾਂ, ਮੈਂ ਨਾ ਭਾਈ ਆ ਚਵਾ ਕਰਾ ਧਾਰਾ ਮਾਰ ਦਿੰਦੇ ਆ ਬਾਈ।
ਤੇ ਚਵਾ ਚੂ ਓਕੇ ਪੂਰਾ? ਚਵਾ ਜਿਹੜਾ ਕਹਿੰਦੇ ਵੀ ਮਾਸਾ ਕੁ ਵਿਖਾ ਦਈਏ, ਪਤਾ ਲੱਗ ਜੂਗਾ।
ਭਾਈ ਚਵਾ ਕਿਤੇ ਚਵਾ ਦਾ ਨਹੀਂ ਪਤਾ ਕਿਉਂ ਕਈ ਵੀਰ ਭਰਾ ਫੋਨ ਕਰਦੇ, ਭਾਈ ਥਾਂ 'ਚ ਕੋਈ ਭੂਰ ਨਹੀਂ ਹੈਗੀ, ਕੋਈ ਥਣ ਘਾਟ ਵਾ।
ਹਾਂਜੀ
ਭਾਈ ਚਵਾ ਦਾ ਹੀ ਡੰਗਰ ਹੁੰਦਾ ਵਾ।
ਹਾਂਜੀ, ਕਿਉਂਕਿ ਤੋਕੜ ਗੱਭਣਾ ਪਸ਼ੂ ਜਿਹੜਾ ਚਵਾ ਦਾ ਥਣਾਂ ਦਾ ਹੀ ਹੁੰਦਾ ਵਾ।
ਹਾਂ, ਜੇ ਚਵਾ ਦਾ ਡੰਗਰ ਹੋਵੇ ਤੇ ਫੇਰ ਹੀ ਮਜ਼ਾ ਆਉਂਦਾ ਡੰਗਰ ਚੋਣ ਦਾ ਵੀ, ਤੇ ਜੇ ਥਾਣੀ ਵੀ ਸੋਹਣ ਬਣੇ ਭਾਈ ਕੀ ਕਰਨਾ।
ਹਾਂਜੀ ਹਾਂਜੀ ਹਾਂਜੀ।
ਮੈਂ ਹਰ ਬੇਨਤੀ ਕਰਦਾ, ਚਵਾ ਨਾ ਕੋਈ ਸਮਝਿਆ ਕੋਈ ਗਲਤ ਆ, ਚਵਾ ਦਾ ਡੰਗਰ ਆਪਣਾ ਓਕੇ ਹੁੰਦਾ।
ਅੱਛਾ, ਠੀਕ ਹੈ,
ਕੋਈ ਚਵਾ 'ਚ ਫਾਲਟ ਹੋਵੇ ਫਿਰ ਸਾਨੂੰ ਫੋਨ ਕਰੋ।
ਠੀਕ ਹੈ ਜੀ।
ਹਾਂ ਹਾਂਜੀ ਵੀਰ ਜੀ।
ਦਿਖਾ ਦਿਓ ਚਵਾ ਵੀਰ ਜੀ ਫਿਰ। ਆਹ ਅਗਲੇ ਥਣਾਂ ਦਾ ਚਵਾ ਜੀ, ਮੋਟੀ ਧਾਰ ਆ। ਤੇ
ਭਾਜੀ ਗਾਂ ਜਿਹੜਾ ਵੀਰ ਖੜੂਗਾ ਤੇਰੇ ਯਾਦ ਹੀ ਕਰੂ, ਹੁਣ ਸਾਰਾ ਸਿਆਲ ਦੁੱਧ ਦੇਣਾ, ਫਿਰ ਗਾਣੇ ਸੂਪਣਾ।
ਹਾਂਜੀ, ਪਿਛਲੇ ਥਣਾਂ ਦਾ ਦਿਖਾ ਦਿਓ ਚਵਾ।
ਵੇਖੋ
ਠੀਕ ਹੈ ਜੀ। ਦੂਸਰੇ ਪਾਸੇ ਤੋਂ ਥਣ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਜਿਹੜੀਆਂ ਇੱਧਰ ਵੀ ਚੰਗੀਆਂ ਵਾ। ਖੋਲੋ ਵੀਰ ਜੀ, ਤੋਰ ਦਈਏ ਫਿਰ।
ਭਾਈ, ਕਮਾਈ ਵੀਰ ਜੀ ਇਹ ਨਹੀਂ ਆਪਾਂ ਜ਼ਿਆਦਾ ਗੱਲ ਨਾਲ ਇਕੱਠੇ ਬੰਨੇ ਆ, ਅਸੀਂ ਕਮਾਈ ਕੋਈ ਹਜ਼ਾਰ ਦੋ ਹਜ਼ਾਰ ਨਾ ਕਰੀਦੀ ਆ।
ਹਾਂਜੀ। ਠੀਕ ਹੈ।
ਡੰਗਰ ਤਾਂ ਹੀ ਆਪਣਾ ਰੋਜ਼ ਵੇਖਦੇ ਤੇ ਕੋਈ ਵੀਰ ਕਹਦੇ ਰੋਜ਼ ਦੂਜੇ ਉਹ ਡੰਗਰਾਂ ਦੀ ਵੀਡੀਓ ਪਾਉਂਦੇ ਆ।
ਹਾਂਜੀ ਹਾਂਜੀ। ਹਾਂਜੀ।
ਆ ਮੰਨ ਲਓ ਤਿੰਨ ਡੰਗਰ ਆ ਨਾ, ਦੋ ਦੋ ਹਜ਼ਾਰ ਰੁਪਈਆ ਬਚੂ, ਛੇ ਸੱਤ ਹਜ਼ਾਰ ਰੁਪਈਆ ਬਚਣਾ। ਆਪਾਂ ਜ਼ਿਆਦਾ ਕੰਮ ਨਹੀਂ ਰੱਖਿਆ, ਦੋ ਚਾਰ ਸੌ ਵਾਲੇ ਬਸ ਆਵੋਂ ਤੇ ਜਾਨ ਕਰਮਾਈਆਂ।
ਠੀਕ ਹੈ।
ਦੇਖੋ ਉਹਦਾ ਸਿੱਧਾ ਜਿਹਾ ਪੱਲੀ ਜੇ। ਹਾਂ
ਤੇ ਆਹ ਥਣ ਦੇਖ ਸਕਦੇ ਜੇ ਤੇ ਫਿਰ ਆਹ ਦੇਖ ਸਕਦੇ ਜੇ ਇੱਕ ਵਾਰੀ। ਬਾਕੀ ਬੇਲ ਦੀ ਚੰਗੀ ਆ।
ਭਾਜੀ, ਬੱਚੀ ਸਾਰੀ ਚੰਗੀ ਆ, ਦੁੱਧ ਤੀਹ ਤੋਂ ਪਲੱਸ ਗਈ ਜੇ।
ਆ ਪਿੱਠ ਪੁੜੇ ਦਾ ਇੱਕ ਵਾਰੀ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ।
ਹੁਣ ਵੀ ਚੰਗੀ ਸੇਵਾ ਹੋ ਗਈ ਨਾ, ਜਾ ਕੇ ਜੀ ਲਾ ਲਿਆ, ਦੁੱਧ ਹੁਣ ਵੀ ਪੰਦਰਾਂ ਕਿਲੋ ਚੱਲ ਜੂਗੀ।
ਅੱਛਾ। ਹਾਂਜੀ। ਠੀਕ ਆ।
ਹੁਣ ਦਸ ਕਿਲੋ ਮੇਰੇ ਕੋਲ ਚੋ ਕੇ ਕੰਡੇ ਵਾਲਾ ਦੁੱਧ ਖੜੇ ਹੋਈ।
ਬਾਕੀ ਇਹ ਆ ਵੀ ਗਾਵਾਂ ਨੂੰ ਚਲੋ ਸਟਾਲਾ ਸਟੂਲਾ ਪਵੇ ਜਾਂ ਚਾਰ ਪਵੇ।
ਇੱਧਰ ਵੇਖੋ, ਐ ਸਾਈਡ ਤੇ ਬੰਦ ਵੇਖੋ, ਐ ਥਣ ਕਿੰਨੀ ਬਰੀਕੀ ਲਗਾ ਜੀ।
ਤੇ ਆਹ ਤੂੜੀ ਨਿਰੀ ਗਾਲੀ ਪਈ ਆ।
ਇਹ ਰਹੀ ਖੁੱਲੀ ਭਾਜੀ, ਖੁੱਲੀ ਰਹੀ, ਤੁਹਾਨੂੰ ਪਤਾ ਹੁਣ ਰੱਸਾ ਪੈ ਗਿਆ ਤੇਰੀ ਗੱਲ 'ਚ।
ਹਾਂਜੀ। ਹਾਂਜੀ ਹਾਂਜੀ। ਹੁਣ ਜਿੱਦਾਂ ਪਾਣੀ ਪੂਣੀ ਹੁਣ ਦਹੀਂ ਪੀਣ।
ਹਾਂ ਬਸ ਦੇਖੋ ਲੋ ਪਤਾ, ਖਲੋ ਖਲੋ ਖਲੋ
ਖੁੱਲੀਆਂ ਗਾਵਾਂ ਜਿਹੜੀਆਂ ਗਿੱਝੀਆਂ ਹੁੰਦੀਆਂ, ਆਪਣੀ ਮਰਜ਼ੀ ਨਾਲ ਪਾਣੀ ਪੀਣਾ, ਪੱਠੇ ਖਾਣੇ। ਅੱਜ ਲੈ ਆਓ ਜੀ।
ਭਾਜੀ, ਦਾ ਵੱਛੀ ਜਿਹੜਾ ਕਿਤੇ ਲੈ ਜੂਗਾ ਵੀਰ, ਕਿਤੇ ਵੇਚਣ ਦਾ ਨਾਂ ਨਹੀਂ ਲਊ ਤੇ ਉਹਨਾਂ ਪਤਾ ਕਿਹੜੀ ਬਰੀਡ ਦਾ ਟੀਕਾ ਬੜੀ ਬਰੀਡ ਦਾ ਭਰਾਇਆ ਇਹਨੂੰ।
ਹਾਂਜੀ। ਅੱਛਾ।
ਹਾਂ
ਤੇ ਮੁੱਲ ਫਿਰ ਕਿੰਨਾ ਜੇ ਇਹਦਾ?
ਵੇਖੋ ਭਾਜੀ ਗਾਂ ਵੇਖੋ ਸਹੀ।
ਕਿੰਨਾ ਰੱਖਣਾ ਇਹਦਾ ਮੁੱਲ?
ਮੁੱਲ ਤੇ ਭਾਜੀ ਜੇ ਮੰਨ ਲਓ ਹੁਣ ਦੁੱਧ ਵੀ ਸੁੱਕਣਾ ਹੈਗਾ ਵਾ, ਹੁਣ ਇਹਨੂੰ ਵੰਡ ਵੁੰਡ ਹਰਿਆ ਨਿਰਾ ਪਿਆ, ਤੇਲ ਤੋਂ ਲਾਇਆ ਨਾ ਨਾਲ ਇਹਨੂੰ, ਦੁੱਧ ਹੁਣ ਵੀ ਪੰਦਰਾਂ ਚੱਲ ਜਾਣਾ ਫਿਰ ਇਹਨੇ।
ਹਾਂਜੀ। ਅੱਛਾ।
ਪੰਦਰਾਂ ਕਿਲੋ ਮੈਂ ਚੋਇਆ, ਦੋ ਦੋ ਡੰਗ ਚੋਇਆ ਨਾ ਘਰ ਦੀ, ਮੇਰੇ ਕੋਲ ਘੜੀ ਆਣ ਕੇ।
ਅੱਛਾ। ਠੀਕ ਆ।
ਹੁਣ ਦੇ ਦਈਏ ਆਪਾਂ ਇਹ ਚਾਲੀ ਹਜ਼ਾਰ ਦੀ ਵੱਛੀ।
ਚੱਲੀ ਹਜ਼ਾਰ ਤੇ ਥੋੜਾ ਜਿਹਾ ਜ਼ਿਆਦਾ ਹੋ ਜਾਣਾ ਜੀ।
ਭਾਜੀ ਵੱਛੀ ਕਿੰਨੇ ਰੁਪਏ ਦੀ, ਜਿੱਦਾਂ ਤਿਆਰ ਹੋਈ ਕਿੰਨੇ ਰੁਪਏ ਦੀ ਵੱਛੀ ਏ?
ਕਰ ਦਿਓ ਆਪ ਹੀ।
ਆ ਵੇਲੋ ਚੈੱਕ ਕਰਾਈ, ਉਹ ਫੋਸ ਉਦਾਂ ਹੀ ਮੁੰਡਿਆ ਤੇ ਮਤਲਬ ਜਦੋਂ ਤਿਆਰ ਹੋ ਗਈ ਭਾਜੀ, ਮੁੜ ਕੇ ਲੱਖ ਦੀ ਨਹੀਂ ਮਿਲਣੀ ਵੱਛੀ ਇਹਦੀ ਤੇ।
ਹਾਂਜੀ। ਕਿੰਨੇ ਦੀ ਜੈਸ ਨੋ ਕਰਨੀ?
ਹਾਂ ਨਾ ਇਹ ਭਾਜੀ ਦੇਵਾਂਗੇ ਅਠੱਤੀ ਹਜ਼ਾਰ ਦੀ,
ਸੈਂਤੀ ਦੀ ਦੇ ਦਈਏ।
ਛੱਤੀ ਹਜ਼ਾਰ ਦੀ ਭਾਜੀ ਹਾਂ ਨਾ ਦੇਵਾਂਗੇ ਹੁਣ। ਇਹ ਤੋਂ ਜਿਹੜਾ ਸੌ ਦੋ ਸੌ ਰੁਪਏ ਛੋੜ ਦਾ ਕੰਮ ਹੈ, ਪਰ ਵੱਛੀ ਰੱਖ ਲੂ ਨਾ, ਯਾਦ ਹੀ ਕਰੂ ਬੋਦੀ ਵਾਲੀ ਬੈਠ ਜਾਵੇ ਲੋ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਤੇ ਚਲੋ ਹੁਣ ਆ ਜਿਹੜੀਆਂ ਮੱਝਾਂ ਵੀ ਦਿਖਾ ਦਈਏ।
ਇਹਦੀ ਆ ਕੱਟੀ ਮਰ ਗਈ ਜੀ।
ਅੱਛਾ, ਉਹ ਕੱਟੀ ਇਹਦੀ ਮੱਝ ਦੀ।
ਹਾਂ ਕੱਟੀ ਨਾ ਰਾਤ ਕੱਲ੍ਹ ਚੰਗੀ ਭਲੀ ਸੀ, ਰਾਤੀ ਬਣ ਗਈ ਆ ਇਹਨੂੰ ਸੁੱਤੀ ਮਿਲ ਜਾਂਦੀ ਤਾਂ ਮਰ ਗਈ ਆ।
ਆ ਜੇ ਤੁਹਾਡੇ ਸਾਹਮਣੇ ਕੱਟੀ ਜੇ। ਆਪਣੇ ਹਿਸਾਬ ਨਾਲ ਲਾ ਲੈ ਵੀ ਕਿੰਨੇ ਕੁ ਦਿਨਾਂ ਦੀ ਹੋਊਗੀ।
ਇਹ ਭਾਈ ਦਿਨਾਂ ਦੀ ਇਹ ਕੋਈ ਦੋ ਚੌ ਮਹੀਨਿਆਂ ਦੀ ਹੈਗੀ, ਵੱਧ ਤੋਂ ਮਹੀਨੇ ਮਹੀਨੇ ਦੀ ਹੋ ਗਈ ਲਾ ਲਓ, ਦਸ ਦਿਨ ਵੱਧ ਲਾ ਲਓ, ਘੱਟ ਲਾ ਲਓ। ਸਿਆਲ ਡੰਗ ਜਵਾਕ ਮਰਦੇ ਬੜੇ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵੀ ਜੇ ਕਹੂਗਾ ਦਸਾਂ ਦੇ ਲੱਗ ਜਾਗੇ ਉਹ, ਪਰ ਆਪਾਂ ਨੌ ਕਿਲੋ ਕਰਕੇ ਦਵਾਂਗੇ।
ਅੱਛਾ।
ਹੁਣ ਇਹ ਆ ਬੱਚਾ ਮਰ ਗਿਆ, ਕਿਸੇ ਕੋ ਜਾ ਕੇ ਟੀਕਾ ਵੀ ਲਵਾ ਸਕਦੀ ਏ ਤੇ ਪਹਾੜੇ ਦੇ ਮਿਲ ਸਕਦੀ ਏ।
ਹਾਂਜੀ। ਠੀਕ ਹੈ ਜੀ।
ਹੁਣ ਆਪਾਂ ਅੱਠ ਕਿਲੋ ਦੀ ਹੁੰਦੀ ਦੀਏ
ਠੀਕ ਹੈ। ਤੋਰੋ ਫਿਰ ਇੱਕ ਵਾਰੀ।
ਜਾਂ ਲੀਟਰ ਅੱਠ ਕਿਲੋ ਇਹਦੇ ਬੱਚੇ ਨਾਲ ਭਾਈ ਤੁਹਾਨੂੰ ਪਤਾ ਡੰਗਰ ਦੁੱਧ ਵੱਧ ਦਿੰਦਾ, ਇਹਦੇ ਉੱਪਰੇ ਥਾਂ ਜਾ ਕੇ ਟੀਕਾ ਲਵਾਏ ਮਾੜਾ ਮੋਟਾ ਕਰੇ, ਫਿਰ ਡੰਗਰ ਤੁਹਾਨੂੰ ਬੜਾ ਫਰਕ ਪੈ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਬਾਕੀ ਇਹ ਹਵਾਨਾ ਵੀ ਇਹਦਾ ਦੇਖ ਸਕਦੇ ਜੇ ਲਾਗੇ ਤੋਂ।
ਆ ਜੇ ਬੱਚਾ ਇਹਦਾ, ਆ ਕੱਟੀ ਮਾਰ ਦੋ ਮੇਰਾ।
ਬਾਕੀ ਥੱਲੇ ਸਫਾਈ 'ਚ ਆ ਹਵਾਨਾ ਇਹਦਾ ਕਰੀ ਫਿਰ ਤੋਂ ਲਾਗੇ ਤੋਂ ਦੇਖ ਸਕਦੇ ਜੀ।
ਆ ਵੇਖੋ, ਆ ਵੇਖੋ, ਥੱਲੇ ਕਰਕੇ ਮਾਰ ਦੋ। ਐ ਵੇਖੋ ਥਣ ਤੂੰ
ਆਹ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਚੰਗੀ ਤਰ੍ਹਾਂ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀ ਜੇ ਬੱਚਾ ਹੁੰਦਾ ਫਿਰ ਤਾਂ ਭਾਵੇਂ ਸੱਠ ਹਜ਼ਾਰ ਦੇ ਦਿੰਦੇ, ਹੁਣ ਦੇ ਦਈਏ ਛਪੰਜਾ ਹਜ਼ਾਰ ਦੀ।
ਹਾਂਜੀ ਹਾਂਜੀ ਛਪੰਜਾ ਹਜ਼ਾਰ ਦੀ।
ਹਾਂ, ਮਾਨਦਾਨ ਭਾਈ ਕੀ ਕੋਈ ਹਾਂ ਨਾ ਪਚਵੰਜਾ ਹਜ਼ਾਰ ਦੀ ਭਾਈ ਦਵਾਂਗੇ।
ਕਰਨਾ ਕੋਈ ਮਾਨਤਾਨ ਵਿੱਚ ਹੋਰ? ਠੀਕ ਹੈ ਜੀ,
ਅੱਠ ਕਿਲੋ ਮੇਰੇ ਕੋਲ ਲੀਟਰ ਮਾਰ ਕੇ ਖੜੇ, ਦੋ ਡੰਗ ਤਿੰਨ ਡੰਗ ਚੋ ਖੜੇ।
ਠੀਕ ਹੈ ਜੀ,
ਹਾਂ, ਬਾਕੀ ਇਹ ਨਹੀਂ ਮੈਂ ਕਹਿੰਦਾ ਟੀਕਾ ਵੀ ਲਵਾ ਸਕਦੀ, ਪਹਾੜੇ ਦੇ ਮਿਲ ਸਕਦੀ ਹੈ।
ਠੀਕ ਹੈ।
ਗੱਲ ਦੱਸੀ ਚੰਗੀ ਨਹੀਂ ਕਿਸੇ ਨੂੰ।
ਹਾਂਜੀ, ਤੇ ਹੁਣ ਆਹ ਜਿਹੜੀ ਮੱਝ ਜੀ?
ਇਹ ਵੀ ਭਾਈ ਮੈਂ ਚੈੱਕ ਕਰਾਈ ਏ, ਇਹ ਪੈਂਤੀ ਦਿਨਾਂ ਦੀ ਹੈਗੀ ਜੇ, ਟੀਕਾ ਮੈਂ ਠੰਡਾ ਇਹਨੂੰ ਵੀ ਲਵਾਤਾ ਜੇ, ਪਰ ਮੈਂ ਗਰੰਟੀ ਇਹਦੀ ਕੋਈ ਦਿੰਦਾ ਨਹੀਂ ਹੈਗੀ।
ਅੱਛਾ ਅੱਛਾ ਅੱਛਾ, ਇਹ ਸ਼ੱਕ 'ਚ ਆ ਹਨਾ ਜੀ?
ਸ਼ੱਕ ਜੇ ਡਾਕਟਰ ਤਾਂ ਕਹਿ ਗਿਆ ਵਾ ਦਸ ਦਿਨ ਸਾਹਮਣੇ ਚੈੱਕ ਕਰਾ ਲਈ ਫਿਰ, ਪਰ ਆਪਾਂ ਗਰੰਟੀ ਨਹੀਂ ਦਿੰਦੇ।
ਅੱਛਾ, ਠੀਕ ਆ,
ਜਿਹੜੀ ਆਪਣੀ ਚੀਜ਼ ਦੀ ਗਰੰਟੀ ਨਹੀਂ ਹੈਗੀ ਉਹਦੀ ਆਪਾਂ ਨਹੀਂ ਦਿੰਦੇ।
ਠੀਕ ਆ,
ਹਾਂ, ਟੀਕਾ ਠੰਡਾ ਪਰ ਲਵਾਤਾ ਮੈਨੂੰ ਡਾਕਟਰ ਦਾ, ਪਰ ਸੌ ਚੋਂ ਸੌ ਪੈਸਾ ਸੂਣ ਵਾਲੀ ਆ, ਪਰ ਦਸ ਪੰਦਰਾਂ ਵੀਹ ਨੂੰ ਚੈੱਕ ਹੋ ਗਏ, ਵੀਹਾਂ ਨੂੰ ਵੀ ਜਾ
ਠੀਕ ਠੀਕ ਹੈ। ਇਹ ਕਹਿੰਦੇ ਦਸ ਪੰਦਰਾਂ ਦਿਨਾਂ ਨੂੰ ਪ੍ਰੋਪਰ ਚੈੱਕ ਹੋਣੀ ਆ ਜੇ, ਪ੍ਰੋਪਰ ਚੈੱਕ ਪੂਰੀ ਜਿਸ ਤਰ੍ਹਾਂ ਨਾ ਸੌ ਪਰਸੈਂਟ ਨਹੀਂ ਇਹਦੀ ਗਰੰਟੀ।
ਥਣ ਦੇਖੋ ਕਿਆ ਰੱਬ ਨੇ ਨੂੰ ਲਾਇਆ ਜੇ, ਗੁਲਾਬੀ ਥਣ ਵੇਖ ਲਓ, ਗੁਲਾਬੀ ਥਣ ਜੇ,
ਆਹ ਥਣ ਦੇਖ ਸਕਦੇ ਜੀ ਇਹਦੇ ਲਾਗੇ ਤੋਂ।
ਸਿੰਘ ਸੋ ਕੱਦ ਕਾਠ ਵੇਖ ਲਓ ਕਿੱਡਾ ਜੇ।
ਕੱਦ ਕਾਠ ਦੀ ਚੰਗੀ ਆ ਉਸ ਤਰ੍ਹਾਂ। ਤੇ ਇਹਦੇ ਕੋਲ ਦੁੱਧ ਕਿੰਨਾ ਆ?
ਇੱਕੋ ਦੁੱਧ ਭਾਈ ਅੱਠ ਕਿਲੋ ਹੋਊ ਜੇ। ਆ ਵੇਖੋ ਗਾੜੀ ਪਾ ਲਓ ਕੈਮਰਾ।
ਹੈਗਾ ਅੱਠ ਕਿੱਲੋ ਪੱਕਾ ਦੁੱਧ।
ਅੱਠ ਕਿਲੋ ਭਾਈ ਚੋਕ ਖੜੇ ਮੇਰੇ ਘਰ ਕੋਈ ਦੋ ਪੰਜ ਸੌ ਦੋ ਸੌ ਗ੍ਰਾਮ ਦਾ ਭਾਈ ਮੈਂ ਉਧਰ ਉਧਰ ਹੋ ਜਾਓ, ਮੈਂ ਉਹ ਨਹੀਂ ਗੱਲ ਕਰਦਾ।
ਠੀਕ ਆ।
ਮੇਰੇ ਘਰ ਕੋਈ ਦੋ ਦੋ ਡੰਗ ਚੋਕ ਖੜੇ।
ਤੇ ਇਹਦਾ ਮੁੱਲ ਫਿਰ?
ਇਹਦਾ ਹਾਂ ਨਾ ਇਹ ਭਾਈ ਦੇ ਦਾਂਗੇ ਤਰਵੰਜਾ ਹਜ਼ਾਰ ਦੀ।
ਤਰਵੰਜਾ ਹਜ਼ਾਰ ਦੀ।
ਹਾਂ, ਜੇ ਵੇਗੀ ਵੇਗੀ ਨਾ ਵੇਗੀ ਫਿਰ ਆਪਾਂ ਨੂੰ ਵੀਹ ਦਿਨ ਸਾਂਭ ਲੈਣਾ ਵਾ, ਅਸਾਂ ਉਹ ਵੀ ਵਿਕ ਜਾਣੀ ਗਾਂ ਵੀ, ਫਿਰ ਦੁੱਧ ਵੀ ਨਹੀਂ ਆ, ਫਿਰ ਜਦੋਂ ਵੀਹ ਦਿਨ ਖਲੋ ਕੇ ਚੈੱਕ ਕਰਾ ਕੇ ਨਾ ਫਿਰ ਚਾ ਵੇਚਾਂਗੇ ਫਿਰ ਇਹਨੂੰ।
ਕਰਨਾ ਮੌਕੇ ਤੇ ਮਾਤਾ? ਅੱਛਾ ਅੱਛਾ ਅੱਛਾ, ਠੀਕ ਹੈ। ਅੱਛਾ, ਠੀਕ ਹੈ ਜੀ।
ਕਿਉਂਕਿ ਜਿਹੜਾ ਡੰਗਰ ਖਾਲੀ ਆਪਾਂ ਖਾਲੀ ਆਵਾਂਗੇ। ਇਹ ਹੁਣ ਚੈੱਕ ਡਾਕਟਰ ਦਾ ਦਸ ਦਿਨ ਖਲੋ ਕੇ ਵੀਹ ਦਿਨ ਖਲੋ ਕੇ ਚੈੱਕ ਕਰਾ ਲਈ, ਤੇ ਜੇ ਵੀਹਾਂ ਨਾਲ ਨਿਕਲ ਆਈ ਫਿਰ ਚਲੋ ਮੁੱਲ ਫਿਰ ਬਾਅਦ ਦੀ ਗੱਲ ਆ, ਪਰ ਆਪਾਂ ਗਰੰਟੀ ਨਹੀਂ ਕੋਈ ਦਿੰਦੇ ਇਹਦੀ ਹਜੇ ਵੀ।
ਹਾਂਜੀ, ਠੀਕ ਆ, ਠੀਕ ਆ। ਤੇ ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਕੱਦ ਕਾਠ ਦੀ ਚੰਗੀ ਆ, ਗਾਂ ਨਿਕਲ ਆਵੇ ਤੇ ਚਲੋ ਵਧੀਆ ਮੁੱਲ ਦੀ ਤਿਆਰ ਹੋ।
ਹਾਂ, ਟੀਕਾ ਠੰਡਾ ਭਾਈ ਮੈਂ ਲਵਾਤਾ ਤੈਨੂੰ, ਟੀਕਾ ਠੰਡਾ ਲਵਾਤਾ ਇਹ।
ਠੀਕ ਆ। ਤੇ ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।